ਬਿੱਟੂ ਨੇ ਬੜੀ ਨਿੰਦਾਯੋਗ ਟਿੱਪਣੀ ਕੀਤੀ ਹੈ, ਰਾਹੁਲ ਗਾਂਧੀ ਨੂੰ ਇੱਕ ਵੱਡਾ ਅੱਤਵਾਦੀ ਦੱਸਿਆ ਹੈ। ਬੜਾ ਇਹ ਨਿੰਦਣਯੋਗ ਸਵਾਲ ਹੈ, ਕੀ ਕਹਿਣਾ ਚਾਹੋਗੇ?
ਦੇਖੋ ਸਰ, ਰਾਜਨੀਤੀ, ਕਾਰੋਬਾਰ, ਉਹਦੇ ਵੱਡੇ ਛੋਟੇ ਗੱਲਾਂ ਚ ਜ਼ਿੰਦਗੀ ਦੇ ਵਿੱਚ ਚੱਲਦੀਆਂ ਰਹਿੰਦੀਆਂ ਨੇ, ਪਰ ਇਨਸਾਨ ਦੇ ਵਿੱਚ ਜਿਹੜੀ ਲਿਆਕਤ ਹੈ ਉਹ ਹੋਣੀ ਬਹੁਤ ਜ਼ਰੂਰੀ ਹੈ। ਬਿੱਟੂ ਜੀ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਜਦੋਂ ਯੂਥ ਕਾਂਗਰਸ ਦੇ ਪ੍ਰਧਾਨ ਬਣੇ ਸੀ ਔਰ ਜਦੋਂ ਮੈਂਬਰ ਪਾਰਲੀਮੈਂਟ, ਜਦੋਂ ਉਹਨਾਂ ਨੇ ਸੋਚਿਆ ਵੀ ਨਹੀਂ ਸੀ ਕਿ ਮੈਨੂੰ ਮੈਂਬਰ ਪਾਰਲੀਮੈਂਟ ਦੀ ਟਿਕਟ ਮਿਲ ਸਕਦੀ ਹੈ, ਔਰ ਉਹ ਸ਼ਖਸੀਅਤ ਨੇ ਅੱਜ ਜੇ ਬਿੱਟੂ ਦਾ ਕੱਦ ਬਿੱਟੂ ਮਹਿਸੂਸ ਕਰਦੇ ਨੇ ਨਾ ਕਿ ਮੇਰਾ ਕੱਦ ਵੱਡਾ ਹੋਇਆ, ਤਾਂ ਉਹਨਾਂ ਦਾ ਕੱਦ ਵੱਡਾ ਕਰਨ ਦੇ ਵਿੱਚ ਸ਼੍ਰੀ ਰਾਹੁਲ ਗਾਂਧੀ ਦਾ ਵੱਡਾ ਰੋਲ ਹੈ ਤੇ ਵੱਡਾ ਯੋਗਦਾਨ ਹੈ। ਸ਼੍ਰੀ ਰਾਹੁਲ ਗਾਂਧੀ ਨੇ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਇਆ, ਤਿੰਨ ਵਾਰੀ ਪਾਰਟੀ ਦਾ ਟਿਕਟ ਦਿੱਤਾ ਔਰ ਲੋਕਾਂ ਦੇ ਵਿੱਚ ਮੈਸੇਜ ਸੀ ਕਿ ਰਾਹੁਲ ਗਾਂਧੀ ਜੀ ਦੇ ਬਿੱਟੂ ਜੀ, ਰਵਨੀਤ ਬਿੱਟੂ ਜੀ ਨੇੜੇ ਨੇ ਔਰ ਉਹ ਜਿੱਤ ਪ੍ਰਾਪਤ ਕਰਦੇ ਰਹੇ। ਅੱਜ ਉਹ ਉਲਟਾ ਬੜੇ ਮਾਣ ਦੇ ਨਾਲ ਕਹਿ ਰਹੇ ਨੇ ਕਿ ਮੈਂ ਜਿੱਤਿਆ, ਰਾਹੁਲ ਗਾਂਧੀ ਜੀ ਹਾਰੇ। ਸੋ ਉਹਨਾਂ ਨੂੰ ਇਹਨਾਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਚੰਗਾ ਨਹੀਂ ਲੱਗਦਾ ਕਿ ਜਿਸ ਵਿਅਕਤੀ ਨੇ, ਜਿਸ ਐਡੀ ਵੱਡੀ ਸ਼ਖਸੀਅਤ ਨੇ, ਠੀਕ ਹੈ ਨਾ, ਜਿਨ੍ਹਾਂ ਨੇ ਹਮੇਸ਼ਾ ਧਰਮ ਤੋਂ ਉੱਪਰ ਉੱਠ ਕੇ ਰਾਜਨੀਤੀ ਕੀਤੀ, ਚਾਹੇ ਮੁਸਲਮਾਨਾਂ ਦੀ ਗੱਲ ਹੋਵੇ, ਚਾਹੇ ਈਸਾਈਆਂ ਦੀ ਗੱਲ ਹੋਵੇ, ਚਾਹੇ ਸਿੱਖਾਂ ਦੀ ਗੱਲ ਹੋਵੇ, ਚਾਹੇ ਕਿਸੇ ਵੀ ਧਰਮ ਦੀ ਗੱਲ ਹੋਵੇ, ਚਾਹੇ ਹਿੰਦੂਆਂ ਦੀ ਗੱਲ ਹੋਵੇ, ਰਾਹੁਲ ਗਾਂਧੀ ਨੇ ਜਿਹੜੀ ਰਾਜਨੀਤੀ ਕੀਤੀ ਹੈ ਉਹ ਕਦੇ ਧਰਮ ਦੀ ਰਾਜਨੀਤੀ ਨਹੀਂ ਕੀਤੀ। ਕਾਂਗਰਸ ਪਾਰਟੀ ਹਮੇਸ਼ਾ ਧਰਮ ਤੋਂ ਉੱਪਰ ਉੱਠ ਕੇ ਰਾਜਨੀਤੀ ਕਰਦੀ ਹੈ। ਸੋ ਰਵਨੀਤ ਬਿੱਟੂ ਹੋਰਾਂ ਨੂੰ ਇਸ ਲੈਵਲ ਦੀ ਭਾਸ਼ਾ, ਇਸ ਲੈਵਲ ਦੀ ਲੈਂਗੁਏਜ ਤੇ ਨਹੀਂ ਆਉਣਾ ਚਾਹੀਦਾ ਸੀ, ਇਹ ਸੋਚਿਆ ਵੀ ਨਹੀਂ ਜਾ ਸਕਦਾ ਸੀ। ਔਰ ਅੱਜ ਪੰਜਾਬ ਦੇ ਲੋਕ ਇਸ ਗੱਲ ਨੂੰ ਤਰਾਹ ਤਰਾਹ ਕਰ ਰਹੇ ਨੇ, ਪੂਰੇ ਹਿੰਦੁਸਤਾਨ ਦੇ ਲੋਕ।
ਪੂਰਾ ਉਹਨਾਂ ਦਾ ਬਿੱਟੂ ਦਾ ਪਰਿਵਾਰ ਜੀ ਅੱਜ ਤੱਕ ਪੂਰਾ ਕਾਂਗਰਸੀ ਰਿਹਾ, ਕਾਂਗਰਸ ਉਹਨਾਂ ਨੇ ਫਾਇਦੇ ਲਿੱਤੇ, ਹੁਣ ਜਿਵੇਂ ਦਲ ਬਦਲਿਆ, ਇਹਦੇ ਬਾਰੇ ਕੀ ਕਹੋਗੇ?
ਨਹੀਂ ਨਹੀਂ, ਅਸੀਂ ਸਤਿਕਾਰ ਕਰਦੇ ਹਾਂ ਸਾਡੇ ਭਰਾ, ਵੱਡੇ ਭਰਾ ਗੁਰਕੀਰਤ ਹੋਰਾਂ ਜੀ ਦਾ, ਠੀਕ ਹੈ ਨਾ, ਸ਼ਹੀਦ ਬੇਅੰਤ ਸਿੰਘ ਹੋਰਾਂ ਦਾ, ਠੀਕ ਹੈ, ਸਾਥ ਤੇਜ ਪ੍ਰਕਾਸ਼ ਸਿੰਘ ਹੋਰਾਂ ਦਾ, ਸਾਰੇ ਪਰਿਵਾਰ ਦਾ, ਠੀਕ ਹੈ ਨਾ। ਕੋਈ ਇੱਕ ਪਰਿਵਾਰ ਦੇ ਵਿੱਚੋਂ ਬੰਦਾ ਐਦਾਂ ਦਾ ਨਿਕਲ ਗਿਆ ਤਾਂ ਉਹਦਾ ਹੁਣ ਕੋਈ ਪਰਿਵਾਰ ਕੀ ਗਰੰਟੀ ਲੈ ਸਕਦਾ ਹੈ? ਠੀਕ ਹੈ, ਪਰ ਪਾਰਟੀ ਨੇ, ਪਾਰਟੀ ਹਾਈ ਕਮਾਂਡ ਨੇ, ਸ਼੍ਰੀਮਤੀ ਸੋਨੀਆ ਗਾਂਧੀ ਨੇ, ਰਾਹੁਲ ਗਾਂਧੀ ਜੀ ਨੇ, ਕਾਂਗਰਸ ਪਾਰਟੀ ਨੇ ਕਦੇ ਵੀ ਉਸ ਪਰਿਵਾਰ ਦੀ ਪਿੱਠ ਨਹੀਂ ਲੱਗਣ ਦਿੱਤੀ, ਉਸ ਪਰਿਵਾਰ ਦੇ ਨਾਲ ਰਹੀ ਹੈ। ਅੱਜ ਇਸੇ ਕਰਕੇ ਗੁਰਕੀਰਤ ਕੋਟਲੀ ਹੋਰੀ ਵੱਡਾ ਝੰਡਾ ਪਾਰਟੀ ਦਾ ਉੱਪਰ ਉੱਠ ਕੇ ਚੱਕ ਕੇ ਅੱਜ ਪੰਜਾਬ ਦੇ ਵਿੱਚ ਲੋਕਾਂ ਨੂੰ ਲਾਮਬੰਦ ਕਰ ਰਹੇ ਨੇ, ਅੱਜ ਪਾਰਟੀ ਦੇ ਨਾਲ ਖੜੇ ਨੇ। ਸੋ ਬਿੱਟੂ ਜੀ ਦੀ ਸੋਚ ਹੈ ਜਿਹੜੀ ਉਹ ਸਮਝ ਤੋਂ ਬਾਹਰ ਹੈ।
ਰਾਜਾ ਜੀ, ਉਹਨੇ ਧਰਨਾ ਦਿੱਤਾ ਕਿ ਕਾਂਗਰਸ ਦਾ ਇੱਕ ਵੱਡਾ ਹਿੱਸਾ ਇੱਥੇ ਦਿਖਾਈ ਨਹੀਂ ਦਿੱਤਾ, ਵੀ ਇਹਦੇ ਬਾਰੇ ਕੀ?
ਦੇਖੋ ਵੀਰ ਜੀ, ਗੱਲ ਇਹ ਹੈ, ਵੱਡੇ ਵੱਡੇ ਪਰਿਵਾਰਾਂ ਦੇ ਵਿੱਚ ਛੋਟੀਆਂ ਛੋਟੀਆਂ ਗੱਲਾਂ ਆਮ ਹੁੰਦੀਆਂ ਨੇ, ਪਰ ਮੈਂ ਇਹ ਗੱਲ ਕਹਿਣਾ ਕਿ ਜਿਸ ਤਰ੍ਹਾਂ ਸ਼ੁਭਮ ਨੇ ਕਾਂਗਰਸ ਪਾਰਟੀ ਦਾ ਝੰਡਾ ਅੱਜ ਧੂਰੀ ਦੇ ਵਿੱਚ ਚੱਕਿਆ ਹੋਇਆ ਹੈ, ਚਾਹੇ ਕੋਈ ਵੀ ਹੈ, ਠੀਕ ਹੈ ਨਾ, ਜਿਹੜਾ ਕੰਮ ਪਿਆਰਾ ਹੈ ਚੰਮ ਪਿਆਰਾ ਨਹੀਂ, ਚਾਹੇ ਉਹ ਰਜਿੰਦਰ ਸਿੰਘ ਰਾਜਾ ਹੈ, ਚਾਹੇ ਉਹ ਕੋਈ ਹੋਰ ਹੈ, ਠੀਕ ਹੈ। ਅੱਜ ਸ਼ੁਭਮ ਹੋਰਾਂ ਨੇ, ਲਖਵੀਰ ਹੋਰਾਂ ਨੇ, ਅੰਮ੍ਰਿਤ ਬਰਾੜ ਹੋਰਾਂ ਨੇ, ਠੀਕ ਹੈ, ਆਪਣਾ ਮੰਗੀ ਜੀ ਹੋਰਾਂ ਨੇ, ਕਿਹਦਾ ਸਾਰਿਆਂ ਦੇ ਬੜੇ ਸਤਿਕਾਰਯੋਗ ਚੇਅਰਮੈਨ ਸਾਹਿਬ, ਸਰਪੰਚ ਸਾਹਿਬ ਹੋਰੀ, ਸਾਰਿਆਂ ਨੇ ਕਾਂਗਰਸ ਪਾਰਟੀ ਦਾ ਝੰਡਾ ਚੱਕਿਆ ਹੋਇਆ ਹੈ ਤੇ ਇਸ ਗੱਲੋਂ ਧੰਨਵਾਦੀ ਹਾਂ। ਸੋ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਜਿਹੜਾ ਫਲ ਨੂੰ ਪਾਣੀ, ਬੂਟੇ ਨੂੰ ਪਾਣੀ ਪਾਉਂਦਾ ਉਹ ਫਲ ਵੱਡਾ, ਉਹ ਪੇੜ ਵੱਡਾ ਹੁੰਦਾ ਹੈ, ਉਹਨੂੰ ਫਰੂਟ ਜ਼ਿਆਦਾ ਲੱਗਦਾ ਹੈ। ਸੋ ਪ੍ਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਜਿਹੜਾ ਬੰਦਾ ਕਾਂਗਰਸ ਪਾਰਟੀ ਦਾ ਝੰਡਾ ਲੈ ਕੇ ਇੱਥੇ ਚੱਲੂਗਾ, ਚੱਕੂਗਾ, ਪਰਮਾਤਮਾ ਉਹਨੂੰ ਜ਼ਰੂਰ ਭਾਗ ਲਾਊਗਾ। ਸੋ ਅੱਜ ਇਹ ਪਾਰਟੀ ਦੇ ਲਈ ਅੱਜ ਇੰਨੇ ਟੈਂਪਰੇਚਰ ਦੇ ਵਿੱਚ ਇਹਨਾਂ ਨੇ ਹਿੰਮਤ ਕੀਤੀ ਹੈ, ਅੱਜ ਵੱਡੀ ਤਾਦਾਦ ਦੇ ਵਿੱਚ ਸੰਗਤ ਲੈ ਕੇ ਆਏ ਨੇ, ਧਰਨਾ ਕਾਮਯਾਬ ਹੋਇਆ। ਮੈਂ ਸਮਝਦਾ ਕਿ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਸਭ ਤੋਂ ਵੱਡਾ ਧਰਨਾ ਜਿਹੜਾ ਅੱਜ ਧੂਰੀ ਦਾ।
ਸੋ ਨਿਹਾਲ।